ਅੱਜ ਮੇਨ ਕੋਰਸ ਵਿਆਹ ਦਾ ਬਰਾਤ ਅੱਜ ਦੂਰੀ ਵਾਰੀ ਵਿਆਹ ਕਰਾਉਣਾ।
ਆ ਦੂਜੀ ਵਾਰ ਹੈ ਆ ਪਤਾ ਤੀਜੀ ਵਾਰ ਹੈ।
ਅੱਧੀ ਰਾਤ ਕਰ ਦਿੰਦੇ ਆ ਨਾ ਬੰਦਾ ਉਧਰ ਜੋਗਾ ਤੇ ਨਾ ਉਧਰ ਜੋਗਾ।
ਇਹ ਘਰੇ ਸਾਗ ਖਾਣ ਵਾਲਿਆਂ ਨੂੰ ਇੱਥੇ ਆ ਕੇ ਕੀਵੀ ਤੇ ਡਰੈਗਨ ਫਰੂਟ ਹਲ ਹੁੰਦੇ ਆ।
ਜਿੱਦਾਂ ਉਹ ਸ਼ਹਿਰ ਤੇ ਮੱਖੀਆਂ ਨਹੀਂ ਫਿਰਦੀਆਂ ਹੁੰਦੀਆਂ ਤੇ ਟਰੈਕਟਰ ਦੇ ਆਲੇ ਦੁਆਲੇ ਆ।
ਰਾਹ ਖਾਲੀ ਕੀਤਾ ਜਾਵੇ ਕਿ ਬਰਾਤ ਵਾਸਤੇ। ਹਾਂਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਮੰਮੀ ਜੀ ਸਾਡੇ ਨਾਲ ਮੰਮੀ ਜੀ ਨੂੰ ਟਾਈਮ ਨਾਲ ਛੱਡ ਕੇ ਆਉਣਾ ਅੱਜ ਪਹਿਲਾਂ। ਅੱਜ ਮੇਨ ਕੋਰਸ ਵਿਆਹ ਦਾ ਬਰਾਤ ਅੱਜ ਅੱਜ ਬਰਾਤ ਆ ਤੇ ਲਾਵਾਂ ਉਹਨਾਂ ਨੇ ਟਾਈਮ ਨਾਲ ਕਰਾਉਣੀਆਂ ਮਾਮੇ ਉਹਨਾਂ ਨੇ ਤੇ ਮੰਮੀ ਜੀ ਹੁਣੀ ਟਾਈਮ ਨਾਲ ਜਾ ਰਹੇ ਨੇ ਇਸੇ ਕਰਕੇ ਸਵੇਰ ਸਵੇਰ ਅਰਲੀ ਮਾਰਨਿੰਗ ਇਹਨਾਂ ਨੂੰ ਛੱਡ ਕੇ ਆਵਾਂਗੇ।
ਅੱਜ ਬਰਾਤ।
ਆਪਾਂ ਹੈਗੇ ਆਲਸੀ ਆਪਾਂ ਜਾਵਾਂਗੇ ਤਿਆਰ ਹੋ ਕੇ ਟਾਵਰ ਨਾਲ। ਬਾਅਦ ਚੋਂ ਸਿੱਧਾ ਪੈਲਸ 'ਚ ਹਨਾ ਮੰਮੀ ਜੀ?
ਤੁਸੀਂ ਤਾਂ ਪੈਲਸ 'ਚ ਹੀ ਆਉਣਾ।
ਯੈਸ ਅਸੀਂ ਆਵਾਂਗੇ ਸਿੱਧਾ ਪੈਲਸ ਦੇ ਵਿੱਚ ਤੇ ਤੁਸੀਂ ਉਹਨਾਂ ਚਿਰ ਜਾ ਕੇ ਲਾਵਾਂ ਫੇਰੇ ਕਰਾਓ।
ਤਾਂ ਕਰਾਉਣਾ ਹੀ ਆ।
ਯੈਸ ਤੇ ਮਿਲਦੇ ਤੁਹਾਨੂੰ ਇਸ ਤੋਂ ਬਾਅਦ।
ਅਕਸਰ ਹੁਣ ਕਰਨਾ ਕੰਮ ਤੇ ਜਿਹੜਾ ਕਰਨਾ ਉਹ ਕਰਨਾ ਹੀ ਆ।
ਉਹ ਤਾਂ ਕਰਨਾ ਹੀ ਪੈਣਾ ਉਹ ਤਾਂ ਕਰਨਾ ਹੀ ਪੈਣਾ ਜਿਹੜਾ ਕਰਨ ਵਾਲਾ ਕੰਮ
ਹਾਂ। ਹੁਣ ਤਾਂ ਟਾਈਮ ਨਾਲ ਗੁਰਦੁਆਰਿਆਂ 'ਚ ਫੇਰੇ ਹੁੰਦੇ ਆ ਕਿਹੜਾ ਉੱਥੇ ਗਾਂਹ ਲੇਟ ਕਰਨੇ ਆ।
ਅਮ ਨਾਲੇ ਸਾਰੇ ਸਾਡੇ ਨਾਨਕੇ
ਇੱਕ ਅੱਜ ਧੁੰਦ ਜ਼ਿਆਦੀ ਪੈ ਗਈ ਆ ਤਾਂ ਭਾਵੇਂ ਅਗਲੇ ਉਦੋਂ ਵੀ ਲੇਟ ਹੋ ਜਾਣ।
ਉਹ ਤਾਂ ਲੇਟ ਹੋ ਕੇ ਆਉਣਗੇ ਵਿਚਾਰੇ ਬਰਾਤ ਦੂਰੋਂ ਆਉਣੀ ਬਰਾਤ ਦੂਰੋਂ ਆਉਣੀ।
ਹਾਂ ਬੈਠ ਬੈਠ ਕੇ ਡੀਕ ਡੀਕ ਕੇ ਤੇ ਮੁੜ ਕੇ ਉਂਝ।
ਚੱਲ ਕੋਈ ਨਹੀਂ 12 ਵਜੇ ਤੋਂ ਪਹਿਲਾਂ ਦੇ 12 ਵਜੇ ਤੋਂ ਤਾਂ ਪਹਿਲਾਂ ਹੀ ਆਉਣਗੇ ਵਿਚਾਰੇ।
ਇੱਕ ਆਉਣੀ ਦੂਰੋਂ ਆ ਤੇ ਇੱਕ ਫਿਰ ਉਂਝ ਲੇਟ ਹੋ ਜਾਣਾ
ਕੋਈ ਨਹੀਂ ਔਖੇ ਸੌਖੇ ਹੋ ਕੇ ਹਾਂ।
ਆਉਣਗੇ ਹੀ ਹੁਣ ਵਿਚਾਰੇ ਔਖੇ ਸੌਖੇ। ਠੰਡ ਯਾਰ ਕੀ ਇੰਨੀ ਆ ਜ਼ਿਆਦੀ ਆ।
ਇਹ ਮੇਰੇ ਹਿਸਾਬ ਨਾਲ ਵਧੀਆ ਰੂਲ ਕੀਤਾ ਕਿ 12 ਵਜੇ ਤੋਂ ਪਹਿਲਾਂ ਲਾਵਾਂ ਹੋਣੀਆਂ ਚਾਹੀਦੀਆਂ ਜ਼ਰੂਰੀ ਆ।
ਹੋਰ 12 ਵਜੇ ਤੋਂ ਪਹਿਲਾਂ ਹੋਣੀਆਂ ਜ਼ਰੂਰੀ ਆ।
ਚਲੋ ਵਧੀਆ ਚੀਜ਼ ਆ ਕਿ ਲੋਕੀ ਫਿਰ ਛੇਤੀ ਆ ਜਾਂਦੇ ਆ ਕਿਉਂਕਿ ਜਿਹੜੇ ਜ਼ਿਮੀਂਦਾਰ ਜਿਹੜੇ ਪਿੰਡਾਂ ਵਾਲੇ ਹੁੰਦੇ ਨਾ ਵਿਆਹਾਂ ਵਾਲੇ ਜਿਹੜੇ ਪਿੰਡਾਂ ਵਾਲੇ ਲੋਕ ਹੁੰਦੇ ਨਾ ਉਹਨਾਂ ਨੂੰ ਹੁੰਦਾ ਛੇਤੀ ਵੀ ਕੰਮ ਛੇਤੀ ਵੀ ਵਿਆਹ ਤੋਂ ਫ੍ਰੀ ਹੋ ਕੇ ਅਸੀਂ ਜਾ ਕੇ ਘਰੇ ਪੱਠੇ ਡੱਕੇ ਦਾ ਹੋਰ ਵੀ ਕੰਮ ਕਰੀਏ ਠੀਕ ਹੈ ਨਾ?
ਹਾਂ ਉਹ ਤਾਂ ਕਰਨਾ ਹੀ ਹੁੰਦਾ ਹੈ।
ਕਿਉਂਕਿ ਲੋਕਾਂ ਦਾ ਸਰ ਜਾਂਦਾ ਪਰ ਡੰਗਰਾਂ ਦਾ ਨਹੀਂ ਸਰਦਾ ਡੰਗਰਾਂ ਦਾ ਬਹੁਤ ਜ਼ਰੂਰੀ ਹੁੰਦਾ ਹਾਂਜੀ।
ਡੰਗਰਾਂ ਦੀ ਤੇ ਡਿਊਟੀ ਦੋ ਟਾਈਮ ਭੁਗਤਾਉਣੀ ਪੈਂਦੀ ਆ।
ਇਸੇ ਕਰਕੇ ਜੇ ਤੁਸੀਂ ਉਹਨਾਂ ਨੂੰ 3 ਵਜੇ ਤੋਂ 4 ਵਜੇ ਤੱਕ ਫ੍ਰੀ ਕਰ ਦਿੰਦੇ ਹੋ ਫਿਰ ਉਹ ਵਿਚਾਰੇ ਹੋਰ ਵੀ ਕੰਮ ਧੰਦਾ ਕਰ ਲੈਣਗੇ।
ਹਾਂ।
ਯੈਸ ਇਹ ਬਹੁਤ ਵਧੀਆ ਤੇ ਲਾਵਾਂ
ਇਹ ਤਾਂ ਹੈਗਾ ਹੀ ਆ ਹੁਣ ਅੱਜ ਕੱਲ ਲੋਕਾਂ ਨੇ ਫੜ ਲਿਆ ਵੀ ਪੈਲਸਾਂ 'ਚ ਅੱਧੀ ਰਾਤ ਕਰ ਦਿੰਦੇ ਆ ਨਾ ਬੰਦਾ ਉਧਰ ਜੋਗਾ ਤੇ ਨਾ ਉਧਰ ਜੋਗਾ।
ਹਾਂਜੀ।
ਕੰਮ ਧੰਦਾ ਕਰਨ ਜੋਗਾ ਰਹਿੰਦਾ ਨਹੀਂ ਮੁੜ ਕੇ
ਸਹੀ ਗੱਲ। ਬਾਏ ਬਾਏ ਮਿਲਦੇ ਆ ਸਿੱਧਾ ਪੈਲਸ 'ਚ।
ਚੰਗਾ।
ਚੰਗਾ। ਉਹ ਆ ਗਏ ਵੱਡੇ ਸ਼ਾਹ ਜੀ। ਕੀ ਹਾਲ ਚਾਲ ਈ? ਆਹ ਵਾਲ ਵਾਲ ਸਵਾਰ ਲਾ ਸਵਾਰ ਲਾ ਵਾਲ। ਸਵਾਰ ਲਾ ਵਾਲ ਸਵਾਰ ਲਾ। ਕਿਵੇਂ ਕੀ ਕਹਿਣ ਲੱਗਾ ਸੀ?
ਹਾਂ ਕਿਵੇਂ ਆ?
ਵਾਲ ਸਵਾਰ ਲੱਗਾ ਸੀ ਦੂਰੀ ਵਾਰੀ ਵਿਆਹ ਕਰਾਉਣਾ।
ਆ ਦੂਜੀ ਵਾਰ ਹੈ। ਆ ਪਤਾ ਤੀਜੀ ਵਾਰ ਹੈ।
ਤੀਜੀ ਵਾਰੀ ਕਰਾ ਲਾ ਗਿਆ ਹੁਣ ਵਿਆਹ।
ਹਾਂ ਹੁਣ ਸਰਕਾਰ ਨੇ ਕਰਤਾ ਜੇ ਨਹੀਂ ਪਸੰਦ ਤੇ ਲੈ ਜਾਓ।
ਹਾਂ ਲੈ ਜਾਓ ਆ ਵੀਰ ਨੂੰ ਕਹੀਏ ਕੱਢ ਬੈਗ ਨੂੰ ਅਸੀਂ ਤਾਂ ਟਰੈਕਟਰ
ਹੈ ਵਿਆਹ ਅੱਜ ਆ ਕੁੜੀ ਦਾ ਹੋਇਆ ਹੁਣ ਅੱਜ ਆ।
ਕਹਿ ਕੱਢੀਏ ਬੈਗ ਨੂੰ ਉਹ ਮਗਰ ਹੀ ਲਈ ਤੁਰਿਆ ਆਉਂਦਾ।
ਪਿੱਛੇ ਮੋੜਨੀ ਆ।
ਇਹ ਘਰੇ ਸਾਗ ਖਾਣ ਵਾਲਿਆਂ ਨੂੰ ਇੱਥੇ ਆ ਕੇ ਕੀਵੀ ਤੇ ਡਰੈਗਨ ਫਰੂਟ ਹਲ ਹੁੰਦੇ ਆ। ਹੈ?
ਇਹ ਹੁਣ ਛੱਡਦਾ ਹੀ ਬਾਹਰ
ਸਾਗ ਖਾਣਿਓ ਘਰੇ ਤੁਸੀਂ ਖਾ ਖਾ ਕੇ ਧੁੰਨੀ ਹਰੀ ਕੀਤੀ ਆ ਤੇ ਇੱਥੇ ਹੁਣ ਤੁਸੀਂ ਦੱਸ ਕਿੱਦਾਂ ਡਰੈਗਨ ਫਰੂਟ ਨੂੰ ਪੈਂਦੇ ਟੁੱਟ ਟੁੱਟ ਕੇ।
ਓਏ ਲੈ ਗਿਆ ਤੈਨੂੰ ਡਰੈਗਨ ਫਰੂਟ ਖਵਾਵਾਂ। ਕਿੱਥੇ ਆ?
ਇਹ ਕੀ ਵੀ ਆ।
ਓਏ ਆਹ ਵੇਖੀ ਕੀ ਵਿੰਗੀਆਂ ਉਂਗਲਾਂ ਵਾਲਾ ਖਾਣ ਵੀ ਕਿਤੇ ਕੀ ਲੱਗਾ। ਉਹ ਭਰਾਵਾ ਤੂੰ ਕੇਲੇ ਕੂਲੇ ਖਾ ਤੂੰ ਕਿੱਧਰ ਆ ਫਰੂਟ ਖਾਣ ਡਿਆ ਉਹੀ ਤਾਂ ਗੱਲ ਆ
ਉਹ ਆਹ ਤੂੰ ਕਿੱਧਰ ਆ ਕੇ ਬਹਿ ਗਿਆ ਵੀਰ ਮੇਰਿਆ? ਆ ਵੇ ਐ ਪਲੇਟ 'ਚ ਰੱਖ ਕੇ ਐ ਚੱਕ ਕੇ ਖਾ ਲਈ ਦੀ ਕੋਲੇ ਜੇ।
ਸ਼ਰਮ ਹੀ ਲਾਈ ਤੁਹਾਡੀ। ਬਦਤਮੀਜ਼। ਚੱਲ ਓਏ ਰਾਜਾ ਚੱਕ ਦੇ ਬੋਲੀਆਂ ਦੋ ਚਾਰ ਤੂੰ ਵੀ ਨਾਲ। ਆ ਵੇ ਕਿਉਂ ਕਿਉਂ?
ਆਵਾ ਨੌ ਦਾ ਬੇੜਾ ਹੀ ਗਰਕਾ ਯਾਰ ਓਏ ਇਧਰਲੇ ਪਾਸੇ ਹੋ ਜਾਓ 100
ਲਓ ਵੀ ਮੇਰੇ ਵੀਰੋ ਬਰਾਤ ਆ ਗਈ ਆ ਕਹਿੰਦੇ ਬੋਲੀਆਂ ਪਾਉਂਦੀ ਹੋਈ ਕਹਿੰਦੇ ਮੁੰਡੇ।
ਇਧਰਲੇ ਪਾਸੇ ਆ ਜਾਓ ਮੂਰੇ 100 150 ਬੰਦਾ ਖੜਾ ਮੂਰੇ 100 150 ਬੰਦਾ ਖੜਾ
ਇੱਧਰ ਹੋ ਜਾ ਅੱਗੇ ਨਾ ਓਏ। ਪਰੇ ਕਰੋ 100 150 ਬੰਦੇ ਨੂੰ। ਰਾਹ ਖਾਲੀ ਕੀਤਾ ਜਾਵੇ ਕਿ ਬਰਾਤ ਵਾਸਤੇ। ਬਰਾਤ ਜਾਂਦੀ ਹੋਈ ਭੰਗੜੇ ਪਾਉਂਦੀ ਕਹਿੰਦੇ ਆ ਵੀ ਠੀਕ ਕਿਆ ਵੇ ਬਾਤ ਕਿਆ ਵੀ ਬਾਤ ਕਿਆ ਬਾਤ ਹੈ ਜੀ। ਉਹ ਡਰੋਨ ਤੇ ਬੋਤਲ ਮਾਰ ਕੇ ਵਿਖਾ ਹਾਂ।
ਉਹਨੇ ਇਹ ਚਿਮਟਾ ਨਾ ਅੱਖ ਚ ਮਾਜੇ
ਉਹੀ ਗੱਲ ਆ ਜਿੰਨਾ ਲਵੇ ਲੇਵਾ ਲਈ ਫਿਰਦਾ। ਚਲੋ ਵੀ ਚਲੋ ਵੀ ਚਲੋ।
ਐ ਨਾ ਇਹਦੇ ਵਾਂਗੂ ਨਾ ਕਰਿਓ ਐ ਇਹ ਢਿੱਡ ਜਾ ਥੋੜਾ ਕੱਢ ਲਿਆ ਬਾਹਰ ਕੱਢ ਗਿਆ
ਜਸਪਾਲ ਆ ਪੋਜ। ਆ ਇਹ ਵੱਖਰੇ ਸਟਾਈਲ ਦੱਸਦਾ। ਇਹ ਤਾਂ ਵੇਖਿਆ ਹੀ ਨਹੀਂ ਤੇ। ਚਲੋ ਜੀ ਫੋਟੋ ਸ਼ੂਟ ਤੋਂ ਬਿਨਾਂ ਇਹ ਵੀ ਨਹੀਂ ਵਿਆਹ ਵੀ ਨਹੀਂ ਪੂਰਾ ਹੁੰਦਾ ਕਹਿੰਦੇ। ਫੋਟੋ ਸ਼ੂਟ ਵੀ ਜ਼ਰੂਰੀ ਹੈ
ਪ੍ਰਭ ਨਹੀਂ ਹਲੀਨ ਐ ਨਾ ਰੱਖੋ ਇੱਕ ਹੱਥ ਠਾਂ ਰੱਖੋ।
ਹਾਂ ਜਿਹੜੇ ਪ੍ਰਾਹੁਣੇ ਕੀਤੇ ਆ। ਤੂੰ ਇਹਦਾ ਜੂੜਾ ਫੜ ਲੈ ਤੂੰ ਉਹਦਾ ਜੂੜਾ ਫੜ ਲੈ।
ਹਾਂ ਨਾਲੇ ਇੱਕ ਸਾਈਡ ਤੇ ਕਰੋ ਇੱਕ ਸਾਈਡ ਤੇ ਹਾਂ ਐ ਫਿਰ ਪ੍ਰਭ ਪ੍ਰਭ ਤੂੰ ਇੱਧਰ ਲਗਾ ਪੁੱਤ ਹਾਂ ਐ ਹਾਂ ਠੀਕ
ਤੇ ਤੁਸੀਂ ਤਿੰਨੇ ਇਹਦਾ ਹੀ ਫੜ ਲਓ ਥੱਲੇ ਲੰਮੇ ਪਾਏ
ਲੈ ਆ ਵੇ ਲਓ, ਆ ਗਏ ਸੈੱਟ ਇਹ ਦੰਦ ਬਾਹਰ ਕਰ ਲਈ।
ਪ੍ਰਭ ਬਸ 5 ਮਿੰਟ 5 ਮਿੰਟ ਹੋ ਰਹੀ ਆ ਪ੍ਰਭ ਦਾ
ਪ੍ਰਭ ਸਹੀ ਸਹੀ ਕਰ ਮੂੰਹ ਸਹੀ ਕਰ ਪੁੱਤ ਸਹੀ ਕਰ ਮੂੰਹ
ਇਹ ਦੰਦ ਬਾਹਰ।
ਪ੍ਰਭ ਦੀ ਫੋਟੋ ਜਮਾ ਆਓ ਮੂੰਹ ਕਿੱਡਾ ਭੈੜਾ ਓ
ਦੰਦ ਇੱਧਰ
ਹੂੰ ਹੂੰ ਦੰਦ ਹਾਸਾ ਨਿਕਲ ਗਿਆ। ਹਾਸਾ ਨਿਕਲ ਗਿਆ।
ਐ ਨਹੀਂ ਆ ਇੱਕ ਮਿੰਟ ਇੱਕ ਮਿੰਟ ਰੁਕ ਜਾ ਰੁਕ ਜਾ
ਕਿੱਥੇ ਆ
ਚਲੋ ਜੀ ਕਹਿੰਦੇ ਜਦੋਂ
ਮੰਮੀ ਕਿੱਥੇ ਆ? ਚੱਲ ਗਾ ਸਨੈਪਚੈਟ ਬਣਾਈ।
ਆਵੇ।
ਕਹਿੰਦੇ ਜਸਪਾਲ ਨਹੀਂ ਆ ਗਏ ਨੇ ਚੱਲ ਮਿੱਤਰਾ। ਚੱਲ ਸੁਣਾਈ।
ਲਾ ਲਾ ਸ਼ਾਹ ਜੀ ਜਿੰਨੇ ਮਰਜ਼ੀ ਫੋਟੋ ਵਧੀਆ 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 ਸ਼ਾਹ ਜੀ।
ਖੜਦਾ ਫਿਰ ਇੱਕ ਮਿੰਟ
ਹੱਥ ਨੀ ਇਹਨਾਂ ਨੇ ਚੱਲੇ ਰਹਿੰਦੇ ਵੀਰ ਉਹਨਾਂ ਦੇ।
ਆ ਢੋਲਕੀਆ ਬਾਹਰੋਂ ਆਇਆ ਆ।
ਇਹ ਗਲਤ ਗੱਲ ਆ। ਤਿੰਨ ਜਾਣੀਆਂ ਬਸ ਆਪਦੇ ਵਾਰੀ ਵੀ ਆਪਦੇ ਵਾਰੀ ਵੀ ਬਣਾਇਆ ਕਰ ਸਾਡੇ ਹੀ ਕਾਹਤੋਂ ਬਣਾਉਣਾ ਵਾ
ਗਲਤ ਗੱਲ ਨਹੀਂ ਜਿਵੇਂ ਤੁਸੀਂ ਰੱਖ ਕੇ ਪਲੇਟਾਂ ਖਾਂਦੇ ਨੇ ਐਵੇਂ ਆਪਣੇ ਘਰੇ ਮੱਝਾਂ ਖੁਰਲੀ 'ਚ ਰੱਖ ਕੇ ਪੱਠੇ ਖਾਂਦੀਆਂ।
ਆ ਤੁਸੀਂ ਵੀ ਹੁਣੇ ਐਵੇਂ ਹੀ ਖਾਣਾ ਵੇਖ ਅਸੀਂ ਰੋਟੀ ਵੀ ਪਵਾ ਕੇ ਲਿਆਉਣੀ ਆ ਭਰਾਵਾ ਸਾਡੇ ਸਵੇ ਦੇ ਕੇ ਜਾਓ ਸਾਨੂੰ ਸਕਾਰਪੀਓ ਪਵਾ ਕੇ ਲਿਆਉਣੀ ਆ
ਆਉਂਦੀ ਨਹੀਂ ਤੂੰ? ਕਿੱਡੀਆਂ ਰੋਟੀ ਪਵਾ ਕੇ ਲਿਆਉਣੀ ਆ। ਰੋਟੀ ਪਵਾ ਕੇ ਲਿਆਉਣੀ ਕਹਿੰਦੀਆਂ ਅਸੀਂ ਵਿੱਚ ਲੈ ਦੱਸ।
ਉਹ ਕੁੜੀਆਂ ਨਾਲ ਵੀ ਕਰਾ ਲਓ ਨਹੀਂ ਵੱਡੀਆਂ ਨਹੀਂ ਤੁਹਾਡੇ ਭਾਅ ਦੀਆਂ ਛੋਟੀਆਂ ਹੀ ਹਲੇ ਨਿੱਕੀਆਂ ਨਿੱਕੀਆਂ ਲੈ ਲੈ ਇੱਧਰ
ਚਲੋ ਚਲੋ ਕਰੋ ਉਹ ਇਕੱਠੀਆਂ ਵਾ। ਹਾਂ ਹੋਵੋ ਇਕੱਠੀਆਂ। ਆ ਖੜ ਜਾਵੇ ਇਧਰੋਂ ਖਿੱਚ ਦਿੰਦਾ। ਭਾਜੀ ਕਦੋਂ ਦੇ ਤੁਹਾਡੇ ਮਗਰ ਅਸੀਂ ਕੋਟ ਪੈਂਟ ਪਾ ਕੇ ਤੇ ਤੁਰੇ ਫਿਰਦੇ ਆ ਵਿਆਹ ਤੋਂ ਸਪੈਸ਼ਲ ਟਰੈਕਟਰ ਲੈਣ ਆਏ ਆ।
ਹਾਂਜੀ ਤੁਹਾਨੂੰ ਐ ਲੱਗਦਾ ਕਿ ਅੱਜ ਜਿਵੇਂ ਉਹ ਵਿਆਹ 'ਚ ਜਾਈਦਾ ਨਾ ਕਰੀਏ ਕਿ ਬਾਹਰ ਹੀ ਰੱਖੀਏ ਗੱਲ ਵੀ ਭੁੱਲ ਗਈ
ਵਿਆਹ ਚਾਹੀਦਾ। ਚੱਲ ਕੋਈ ਨਹੀਂ ਮੈਂ ਤੈਨੂੰ ਚੀਜ਼ਾਂ ਵਿਖਾਉਣਾ ਜਿਹੜੀਆਂ ਆਪਣੀਆਂ ਮਾੜੀਆਂ ਪਸੰਦੀ ਦੀਆਂ ਲਵਾਈਆਂ ਆਪਾਂ ਟਰੈਕਟਰ ਤੇ।
ਇਹ ਇੱਧਰ ਰੱਖੀ
ਨਹੀਂ ਹਟਦਾ ਤੂੰ ਹੱਥ ਕਰਾਉਣਾ।
ਵੱਡੇ ਲਵਾਏ ਆ ਵੀਰੇ ਵੇਖਾ ਕਿੱਦਾਂ ਬੰਦੇ ਜਿੱਦਾਂ ਉਹ ਸ਼ਹਿਰ ਤੇ ਮੱਖੀਆਂ ਨਹੀਂ ਫਿਰਦੀਆਂ ਹੁੰਦੀਆਂ ਤੇ ਟਰੈਕਟਰ ਦੇ ਆਲੇ ਦੁਆਲੇ ਆ।
ਹੂੰ। ਹਾਂ। ਦੇ ਸਕਦੇ ਆ।
ਹੁਣ ਇਹ ਪਤਾ ਕੀ ਗੱਲ ਹੋ ਗਈ?
ਏਸੀ ਨੂੰ ਨਹੀਂ ਜਾਣਦੀ ਤੂੰ ਕੂਲਰ ਨੂੰ ਨਹੀਂ ਜਾਣਦੀ ਵੱਡੀਏ ਮਜਾਜੇ ਦੇ ਤੂੰ
ਕੂਲਰ ਨੂੰ ਨਹੀਂ ਜਾਂਦੀ ਕੂਲਰ ਨੂੰ ਨਹੀਂ
ਭੁੱਲਰ ਨੂੰ ਨਹੀਂ ਜਾਣਦੀ।
ਕੂਲਰ ਨੂੰ ਨਹੀਂ ਜਾਣਦੀ ਕਿਉਂ ਕੜਾਈ ਔਲਖਾਂ ਦੇ
ਜਾਂਦੀ
ਆ
ਵੀ ਬਣਾਉਣਾ ਆਪਾਂ ਕੁਛ ਨਾ ਕੁਛ ਔਲਖਾਂ ਦੇ ਵੀ ਬਣਾਉਣਾ ਆਪਾਂ ਕੋਈ ਨਾ ਕੁਛ ਤੇ ਆਹ ਵੀ ਕਿੱਦਾਂ ਕੋਈ ਮੈਟ ਮੂਟ ਬੰਦਾ ਰੱਖ ਲੈ ਉਦਾਂ ਹੀ ਚੜ ਗਿਆ ਵੇਖ ਲੈ ਯਾਰ ਕਮਾਲ ਹੋਈ ਪਈ ਆ ਧੱਕਾ
ਸਹੀ ਗੱਲ ਆ ਉਹ ਗੱਲ ਕਿ
ਦੇਖ
ਉਹ ਰਹਿ-
ਝੀਟਾਂ ਪਾਈ ਜਾਂਦਾ
ਜਿਹਨੂੰ ਪਿੰਡੋਂ ਕੱਢਿਆ ਆਇਆ ਉਹਦੇ ਹਲਸੇ ਉਹ ਤੋਂ ਸਿੱਖ ਲਾ ਉਹ ਸਮਾਨ 'ਚ ਰੱਖੀ
ਇਹ ਫਿਰ ਉਹ
ਆਹੋ।
ਫਿਰਦਾ ਥੱਲੇ
ਇਹ ਨਾਲ
ਉਹਨੂੰ ਪਤਾ ਇੱਥੋਂ ਨਾ ਕੱਢ ਦੇਣ ਮੈਨੂੰ
ਆਹੋ।
ਨਹੀਂ ਨਹੀਂ ਆ ਵੇਖੋ ਆਹ ਚੀਜ਼ਾਂ ਮੋਟਾ ਵੇਖੀ ਉਰੇ ਲੈ ਆਹ ਸ਼ਾਹ ਦਾ ਇਨਵੈਂਸ਼ਨ ਇਹਨਾਂ ਦੇ ਦਿਮਾਗ 'ਚ ਕਾਢ ਆਈ ਇਹ ਹੁਣ ਜੌਨ ਡੀਅਰ ਦਾ ਲੋਗੋ ਆ
ਹਾਂ।
ਤੇ ਤਾਂ ਹੀ ਕਹਿੰਦੇ ਭੁੱਲਰ ਨੂੰ ਨਹੀਂ ਜਾਣਦੀ ਭੁੱਲਰ ਨੂੰ ਵਾਕਿਆ ਹੀ ਨਹੀਂ ਜਾਣਦੀ ਜਦੋਂ ਇਹ ਸਾਈਨ ਨਹੀਂ ਚੇਂਜ ਹੋ ਜਾਂਦੇ ਆ ਤੇ
ਇਹ ਇਹਨਾਂ ਦਾ ਇਹਨਾਂ ਦੀ ਕਰ ਭੁੱਲਰ ਭੁੱਲਰ ਨੇ ਅੱਜ ਜੋ ਮੈਨੂੰ ਕਾਪੀ ਤੇ ਚੀਜ਼ਾਂ ਹੋਈਆਂ ਕਹਿੰਦਾ ਵਾਲ ਐਵੇਂ ਨਹੀਂ ਚਿੱਟੇ ਆਏ ਦਿਮਾਗ ਖਰਚ ਹੋ ਗਿਆ ਜਿਹੜਾ ਆਪਣੇ ਤੇ ਆ ਐਂਪ ਲੱਗਾ ਵਾ ਇਹ ਸ਼ਾਹ ਨੇ ਇਹਦੇ ਤੇ ਵਾਹਵਾ ਪੈਸਾ ਖਰਾਬ ਕਰਨ ਤੋਂ ਬਾਅਦ ਇਹ ਪਾਸ ਹੋਇਆ ਮਤਲਬ ਟਾਈਮ ਬਹੁਤ ਲੱਗਾ
ਘੱਟੋ ਘੱਟ ਘੱਟੋ ਘੱਟ ਘੱਟ- ਘੱਟੋ ਘੱਟ 2.5 3 ਲੱਖ ਰੁਪਇਆ ਕੱਲੇ ਇਸ ਐਂਪ ਨੂੰ ਚਲਾਉਣ ਵਾਸਤੇ ਖਰਾਬ ਤੇ ਜਿਹੜਾ ਟਾਈਮ ਹੈ ਮੰਨ ਲਓ ਮਿਲਾ ਦਾ ਮੈਨੂੰ ਸਾਲ ਤੋਂ ਸਾਲ ਤੋਂ ਜ਼ਿਆਦਾ ਹੋ ਗਿਆ ਟਾਈਮ ਇਹ 2 ਸਾਲ ਤੋਂ
ਪੂਰਾ ਪੂਰਾ ਸਟਰਗਲ ਬਹੁਤ ਕੀਤਾ ਵਾ ਫੇਰ ਉਹ ਤਾਂ ਠੀਕ ਆ। ਉਹ ਤਾਂ ਠੀਕ ਆ
ਕਿਉਂਕਿ ਇੰਜੀਨੀਅਰਿੰਗ ਦਾ ਵਰਕ ਆ ਵੀਰ ਉਹਨਾਂ ਨੇ ਬਹੁਤ
ਉੱਪਰ
ਤੇ ਸਟਰਗਲ ਬਹੁਤ ਕੀਤਾ ਵਾ ਮੈਂ ਕਿਹਾ ਫੇਰ ਹੀ ਧਮਕ ਵੇਖ ਬਣੀ ਆ
ਜ਼ਿਆਦਾ
ਹੂੰ।
ਠੀਕ ਹੈ ਨਾ
ਅਸੀਂ ਕ- ਸਾਰਾ ਸਿਸਟਮ ਰੀਜਨਲ ਲਾਇਆ ਵਾ ਕੋਈ ਵੀ
ਲਾਵਾ
ਹੂੰ।
ਦੇਸੀ ਲਾਇਆ ਕਿਉਂਕਿ ਰੀਜਨਲ ਰੀਜਨਲ ਹੀ ਆ ਸੋ ਆਹ ਦੇਖੋ ਪੰਜਾਬ ਦਾ ਉਹ ਵਿਖਾਈ ਵਿੱਚ ਇੱਧਰ ਦੀ ਹੋ ਘੇਰਾ ਪੈ ਗਿਆ ਇਹਦਾ ਰਿਵਿਊ ਅਸੀਂ ਥੋੜਾ ਲੇਟ ਕੱਢਦੇ ਹਾਂ
ਹੂੰ। ਉਹ ਅੱਗੋਂ ਘੇਰਾ ਪੈ ਗਿਆ ਪਰਲੇ ਬੰਨੇ ਵੀ ਉਹ ਬੈਠੇ ਆ। ਹੂੰ।
ਬਾਕੀ ਜਿਹੜਾ ਕੋ ਬਾਕੀ ਫੈਮਿਲੀ ਹੋਣੀ ਦੱਸਣਗੇ
ਹਾਂਜੀ
ਇਹ ਬਹੁਤ ਸੋਹਣਾ ਟਰੈਕਟਰ ਹੈ ਇਹ ਖੇਤਾਂ 'ਚ ਚੱਲਦਾ
Very nice very nice very nice
ਯਾਰ ਇਹ ਖੇਤਾਂ 'ਚ ਚੱਲਦਾ।
ਲਓ ਜੀ ਜੋ ਜੋ ਮੋਡੀਫਿਕੇਸ਼ਨ ਹੋਈਆਂ ਇੱਕ ਵਾਰੀ ਮੜੀ ਉਧਰ ਲਾਈਟ ਮਾਰੀ ਟਰੈਕਟਰ ਬੰਦ ਆ ਹੁਣ ਜੋ ਮੋਡੀਫਿਕੇਸ਼ਨ ਹੋਈਆਂ ਸ਼ਾਹ ਜੀ ਦੱਸੋ ਕੀ ਕੀ ਚੀਜ਼ਾਂ ਆਪਾਂ ਇੱਥੇ ਕੀਤੀਆਂ ਕਿਹੜੀ ਕਿਹੜੀ ਚੀਜ਼ ਵਰਤੀ ਆ
ਇਹਦੇ 'ਚ ਵੀਰੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀਆਂ ਲਾਈਟਾਂ ਵਾ, ਜਿਹੜੀਆਂ ਵਰਤੀਆਂ ਵਾ ਮਤਲਬ ਕਿ ਆਪਣਾ ਵਾ ਚਾਨਣ ਜਾਂ ਰੀਜਨਲ ਲਾਈਟਾਂ ਦਾ ਬਹੁਤ ਘੱਟ ਚਾਨਣ ਹੁੰਦਾ ਵਾ
ਇਹ ਪ੍ਰੋਜੈਕਟਰ ਇਹਦੇ ਵਿੱਚ ਡਿੱਪਰ ਵੀ ਆ
ਹਾਂਜੀ।
ਤੇ ਇਹਦੇ ਕਰਕੇ ਪ੍ਰੋਜੈਕਟ ਲਾਈਟਾਂ ਵਰਤੀਆਂ ਠੀਕ ਹੈ ਜੀ।
ਚਾਨਣ ਵਧਾ ਦੇ ਇੱਧਰ
ਠੀਕ ਹੈ ਜੀ ਆਹ ਵਾਲੀਆਂ।
ਤੇ
ਚਾਨਣ ਤਾਂ ਬਹੁਤ ਆ ਗੁਰੂਆ
ਚਾਨਣ ਬਹੁਤ ਆ।
ਤੇ ਅੱਗੇ ਜੀ ਅੱਗੇ ਆਪਾਂ ਕੀ ਕੀਤਾ
ਚੌਂਕ ਤੱਕ ਚੰਨ ਨੇਰੇ ਹੀ ਆ
ਉਸ ਤੋਂ ਬਾਅਦ ਵੀਰੇ ਜਿਹੜੇ ਥੱਲੇ ਲਾਈਟ ਲਾਈ ਫਲੈਸ਼ਰ ਲਾਏ ਆਪਾਂ।
ਓਕੇ ਸ਼ਾਹ ਜੀ।
ਠੀਕ ਹੈ ਮਗਾਟਾਂ ਕਿਧਰ ਲੱਗੇ ਹੋਏ ਆ।
ਉਹ ਸਪੈਸ਼ਲ ਵੀਰ ਨੇ ਧਿਆਨ ਰੱਖਿਆ ਯੈਲੋ ਤੇ ਗ੍ਰੀਨ ਲਾਇਆ ਕਿਉਂਕਿ ਇਹਦੀ ਸ਼ੇਡ ਆਵੇ
ਹਾਂਜੀ।
ਮਤਲਬ ਕਿ ਜਿੰਨੀਆਂ ਵੀ ਆਪਾਂ ਇੱਥੇ ਲਾਈਟਾਂ ਲਾਈਆਂ ਸਾਰੀਆਂ ਟਰੈਕਟਰ ਦੇ ਕੰਪੀਟੀਸ਼ਨ ਕੀਤਾ ਨਾਲ।
ਕੰਬੀਨੇਸ਼ਨ ਕੀਤਾ ਸ਼ਾਹ ਜੀ।
ਹਾਂ ਸਾਰਾ ਹਾਂ ਠੀਕ ਹੈ ਜੀ। ਕੋਈ ਵੀ ਚੀਜ਼ ਨਿੱਕੀ ਨਿੱਕੀ ਚੀਜ਼ ਜਿਹੜੀ ਆਪਾਂ ਕੀਤੀ ਆ ਕੋਈ ਵੀ
ਹਾਂ ਸੋ ਆ ਜਿਹੜਾ
ਆ
ਆਪਾਂ ਏਦਾਂ ਨਹੀਂ ਫਾਲਤੂ ਚੀਜ਼।
ਹੂੰ।
ਸਾਈਨ ਵੇਖ ਕਿੱਡੇ ਸੋਹਣੇ ਲੱਗਦੇ ਯਾਰ ਜੌਂਡੀਅਰ ਵਾਲੇ
ਤੇ ਸਭ ਤੋਂ
ਆ
ਆ ਹਿਰਨ ਵੇਖ
ਪਹਿਲਾਂ ਜੌਂਡੀ ਦੇ ਲੋਗੋ
ਸਪੈਸ਼ਲ ਚੀਜ਼ ਆ ਸਾਈਡ ਵਿੱਚ
ਹਿਰਨ ਨੇ ਹਿਰਨ ਪੜਾਇਆ ਪਿਆ ਕੇ
ਇਹ ਇਹ ਸ਼ਾਹ ਜੀ ਆਹ ਬੂਫਰਾਂ ਬਾਰੇ ਨੌਲੇਜ
ਹੂੰ।
ਬਿਲਕੁਲ ਲਾਗੇ ਕਰਕੇ ਦਿਖਾ ਦਿਓ।
ਦਿਓ ਕਿਹੜੇ ਆਪਾਂ ਵਰਤੇ JBL
JBL ਵੀਰੇ ਇਹਦੇ ਵਰਤੇ ਆਪਾਂ 1300 ਵਾਟ ਦੇ ਵੀਰੇ। ਚਾਰ ਬੂਫਰ ਚਾਰ ਸਬਵੂਫਰ ਆ ਦੋ ਸਾਹਮਣੇ ਆ ਦੋ ਥੱਲੇ ਆ।
1300 ਵਾਟ ਵਾਲੇ ਚਾਰ ਬੂਫਰ।
ਕਿਉਂਕਿ ਪੇਟੀ ਆਪਾਂ ਉਸ ਹਿਸਾਬ ਤੇ ਬਣਾਈ ਹੈ ਕਿ ਆਪਾਂ ਨੂੰ ਪੈਲੀ ਦੇ ਵਿੱਚ ਕੋਈ ਆਪਣਾ ਦਿੱਕਤ ਨਾ ਆਵੇ ਕੰਮ ਕਰਦੇ ਸਮੇਂ। ਵੀ ਲਾਉਣ ਨੂੰ ਉੱਪਰ ਲਾਉਣ ਨੂੰ ਫਰੰਟ ਦੇ ਸਾਹਮਣੇ ਲਾ ਸਕਦੇ ਸੀ।
ਬਾਈ ਦੇ ਟਾਈਮ ਵੀ ਦਿੱਕਤ ਨਾ ਆਵੇ।
ਪਰ ਨਹੀਂ ਆਪਾਂ ਆਪਦਾ ਵਾਹੀ ਦਾ ਵੀ ਨਾਲ ਦੇਖਣਾ ਹੁੰਦਾ ਵਾ।
ਬਾਈ ਦਾ ਵੀ ਵੇਖਣਾ ਹੁੰਦਾ ਸ਼ਾਹ ਜੀ।
ਹਾਂ ਕਸਟਮਰ ਜਿਵੇਂ ਦੀ ਡਿਮਾਂਡ ਕਰਦਾ ਉਸ ਹਿਸਾਬ ਨਾਲ ਆਪਾਂ ਨੂੰ ਕਰਨਾ ਪੈਂਦਾ।
ਸਹੀ ਵੀ ਹੈ ਸ਼ਾਹ ਜੀ।
ਤੇ ਸਪੀਕਰ ਜਿਹੜੇ ਨਾਲ ਲੱਗੇ ਉਹ ਲੱਗੇ 650 ਵਾਟ ਪਾਈ ਦੇ ਰੀਜਨਲ ਸਪੀਕਰ ਲੱਗੇ ਆ।
ਹਾਂਜੀ ਹਾਂਜੀ ਸ਼ਾਹ ਜੀ।
ਜਿਹੜੇ ਹਿਸਾਬ ਨਾਲ ਇਹਦੀ ਜਿਹੜੇ ਹਿਸਾਬ ਨਾਲ ਇਹਦੀ ਬੇਸ ਬੂਸ ਆ ਨਾ ਮੇਰੇ ਹਿਸਾਬ ਨਾਲ ਡਰਾਈਵਰ ਨੂੰ ਨੀਂਦ ਨੂੰਦ ਨਹੀਂ ਆਉਂਦੀ ਇਹਦੇ ਤੇ।
ਤੇ ਦੋ ਮੋਨੋ ਰਨ ਕਰਦੇ ਆ।
ਉਹਨੂੰ ਨਹੀਂ ਨੀਂਦ ਆਉਂਦੀ।
ਤੇ ਉਸ ਤੋਂ ਬਾਅਦ ਇਹ ਮੋਡੀਫਿਕੇਸ਼ਨ ਅੱਗੇ
ਸੋ ਆ ਜਿਹੜੀ ਆ ਜਿਹੜੀ ਥੱਲੇ ਮਤਲਬ ਡਾਊਨ ਸੀਲਿੰਗ ਕੀਤੀ ਇਹਦੀ
ਜਿਹੜੀ ਥੱਲੇ ਆ ਪੇਂਟਿੰਗ ਆ
ਇਹ ਸਾਰਾ ਕੁਝ ਉਹਦੇ ਗਾਹਕ ਦੀ ਡਿਮਾਂਡ ਤੇ ਆ ਜੋ ਵੀ ਹੁੰਦਾ।
ਆ ਆਪਣੇ ਜਿਵੇਂ
ਜਿਵੇਂ ਦੀ ਜਿਵੇਂ ਦੀ ਮਤਲਬ ਕਿ ਚੀਜ਼ ਮੰਗਣਗੇ ਆ ਉਵੇਂ ਦੀ ਚੀਜ਼ ਮਿਲੇਗੀ ਹਾਂ।
ਹਾਂ ਜਿਵੇਂ ਆ ਅਸੀਂ ਆ ਇੱਕ ਪਸੰਦ ਕੀਤੀ ਫੋਟੋ ਇੱਕ ਆ ਮਨਦੀਪ ਹੋਣਾਂ ਵਾਲੀ ਸਿਡਨੀ ਸਿਡਨੀ ਜਿਹੜਾ ਆਪਾਂ ਨੂੰ ਮੇਨ ਪਸੰਦ ਸੀ ਜੈਰੀ
ਆ ਆ ਜਿਹੜੇ ਚੂਹਾ ਜਿਹਾ ਵੀ ਵਿਖਾ ਦੇ ਜਿਹੜਾ ਚੂਹਾ ਪਸੰਦ ਕੀਤਾ ਵਾ ਆ ਚੂਹੇ ਹੋਣੀ ਵਿਖਾ ਦੇ
ਆ ਮੇਨ ਵਿਖਾ ਦੇ ਯਾਰ ਤੁਸੀਂ ਪੜ੍ਹ ਲਓ ਕੋਲੋਂ ਕਰਕੇ ਪੜ੍ਹ ਜਿਹਾ ਦੱਸੋ।
ਤੇ ਬੈਕ ਸਾਈਡ ਤੇ ਮੇਨ
ਮੋਟੇ ਸੁਣਾਈ ਅੱਖਰ ਨਾ ਹਟ ਜਾਣਾ ਫੜ ਕੇ ਸੁਣਾਈ
ਬਾਕੀ ਤੁਸੀਂ ਪੜ੍ਹ ਸਕਦੇ ਆ ਕੀ ਲਿਖਿਆ ਹੋਇਆ ਇੱਥੇ।
ਇਹਦੀ ਪੰਜਾਬੀ ਦੀ ਦੱਸ ਦਿਓ।
ਪੰਜਾਬੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਇਧਰਲੇ ਬੰਨੇ।
ਉਹ ਐਲਸੀਡੀ ਵੀਰ ਵੀਰ ਦਾ ਰਾਵ ਸੀਗਾ
ਫੇਰ ਆਪਣਾ ਟੌਮ। ਮਾੜਾ ਜਿਹਾ ਇਸ ਟਾਈਮ ਟੌਮ ਦੇਖ ਨਹੀਂ ਰਿਹਾ। ਟੌਮ ਦੀ ਬਰਾਈਟਨੈਸ ਜ਼ਿਆਦੀ ਆ ਦੇ ਸਕਦੇ ਤੁਸੀਂ
ਗੁੱਸਾ ਹੋਇਆ ਪਿਆ ਨਾ ਇਹ ਵੇਲੇ ਇਹ ਵੇਲੇ ਗੁੱਸਾ
ਆ
ਟੌਮ।
ਹੋਇਆ ਪਿਆ
ਉਹ ਵੀਰੇ ਉਹ ਐਲਸੀਡੀ ਵਾਲਾ ਉਹ ਲਵਾਈ
ਬਾਕੀ
ਜਾ ਮਗਰਲਾ ਡਿਜ਼ਾਈਨ ਤਾਂ ਵਿਖਾ ਦੇ ਆ ਸਵਿਫਟ ਡਿਜ਼ਾਈਨ ਤਾਂ ਵਿਖਾ ਦੇ ਯਾਰ।
ਬਹੁਤ ਪੈ ਗਈ ਆ
ਕਿਹੜਾ?
ਹਾਂ ਉੱਪਰ
ਆ ਮਗਰਲਾ ਜਿਹੜਾ ਵਾਛੜ ਵੂਛੜ ਵਾਲਾ ਆ ਗੁਰੂਆ ਸਵਿਫਟ ਡਿਜ਼ਾਈਨ ਤਾਂ ਵਿਖਾ।
ਬੈਕ ਸਾਈਡ ਉੱਪਰ ਦਾ ਬਸ
ਹਾਂ ਉਹ ਸੱਚ ਚੀਜ਼ ਹੈ ਜੀ ਉਹ ਵੀ ਦੱਸੋ ਵੀ ਉਹਦਾ ਫਾਇਦਾ ਕੀ ਹੈ।
ਉਹ ਵੀਰੇ ਆਪਣਾ ਕੀ ਹੈ ਨਵੀਂ ਚੀਜ਼ ਕੱਢੀ ਆ ਆਪਾਂ ਵਾ ਡੈਕੋਰੇਸ਼ਨ ਇੱਕ ਤਾਂ ਹੋ ਗਿਆ ਤੇ ਇੱਕ ਆਪਣਾ ਪਾਣੀ ਪੂਣੀ ਤੋਂ ਹੋ ਗਿਆ ਆਪਣਾ
ਹਾਂਜੀ ਹਾਂਜੀ।
ਪਾਣੀ ਇੱਕ ਡਿਜ਼ਾਈਨ ਦਾ ਡਿਜ਼ਾਈਨ
ਪਾਣੀ ਤੋਂ ਹੋ ਗਿਆ।
ਪਾਣੀ ਤੋਂ ਕੱਢੀ ਆ ਹਾਂ
ਤੇ ਵਾਛੜ ਦਾ ਵੀ ਬਚਾਅ ਹੋ ਜਾਊਗਾ।
ਹਾਂਜੀ ਇਹ ਜ਼ਰੂਰੀ ਆ ਜੀ। ਬਾਕੀ ਸਿਡਨੀ ਲਿਖਾਇਆ ਮਨਦੀਪ ਹੋਣਾਂ ਕਰਕੇ ਭਾਜੀ ਹੋਣਾਂ ਕਰਕੇ।
ਤੇ ਆ ਅੱਗੇ ਵੇ।
ਤੇ ਫਰੰਟ ਤੇ ਸਕਰੀਨ
ਤੇ ਲਾਈਟਾਂ ਤਾਂ ਲਵਾਈਆਂ ਕਿ ਹਨੇਰਾ ਹੋਵੇ।
ਆ ਐਲਸੀਡੀ
ਉਹ ਉਲੂ ਲੇਟ ਕੱਢੀ ਉਲੂ ਓਏ ਬਬਨ ਆ ਜਿਹੜੀ ਉਲੂ ਲੇਟਾ
ਫਰੰਟ ਤੇ ਤੁਸੀਂ ਵੇਖ ਸਕਦੇ ਆ ਆਪਣਾ ਨਾਂ Sandhu Honi ਬਾਈ।
ਉਹ ਉਹ ਲਾਈਟਾਂ ਉੱਲੂ ਲਾਈਟਾਂ ਕਹਿੰਦਾ ਉਹ ਐਕਸਟਰਾ ਲਵਾਈਆਂ ਵੇਖਿਓ ਉਹ ਵੀ ਜਗਣਗੀਆਂ ਉੱਤੇ ਉਹ ਬਲਿੰਕ ਵੀ
ਆ
ਸਾਈਡ ਤੇ ਲੱਗਦੀ ਉਹਨੂੰ ਬਲਿੰਕ
ਹੁੰਦੀਆਂ
ਲਾਈਟਾਂ ਜਿਹੜੀਆਂ
ਕਰਦੀਆਂ ਨੇ
ਉਹ ਬਲਿੰਕ ਕਰਨਗੀਆਂ ਵੇਖਿਓ।
ਉੱਪਰਲੀਆਂ ਜਗਾਇਓ।
ਹੁਣ ਦੂਜੇ ਚ ਚੱਲ ਬਲਿੰਕ ਕਰਿਓ
ਹਾਂਜੀ ਉਹ ਜਗ ਪਈਆਂ ਦੋ ਲਾਈਟਾਂ ਉੱਪਰ।
ਤੇ ਦੋ ਲੱਗੀਆਂ ਤੇ ਦੋ ਹੀ ਜਗਣੀਆਂ ਹੈ ਹਾਂ ਤੇ ਚਾਰ ਕਿੱਥੋਂ ਬਣ ਜਾਣੇ?
ਦੋ ਹੀ ਲਵਾਈਆਂ ਤੇ ਦੋ ਹੀ ਜਗਣਗੀਆਂ। ਤੇ ਬਾਕੀ ਜਿਹੜੇ ਇਹਦਾ ਡਿਜ਼ਾਈਨ ਰੱਖਿਆ ਗਿਆ ਸਟੋ- ਆਪਣੇ ਸਿਸਟਮ ਦਾ ਇਹ ਸਾਰਾ ਐਂਗਰੀ ਬਰਡ ਵਾਲਾ ਰੱਖਿਆ ਗਿਆ।
ਇੱਕ ਹੋਰ ਕਰ ਆ ਵੇਖੋ
ਉਹ ਵੇਖ ਸਕਦੇ ਤੁਸੀਂ ਐਂਗਰੀ ਬਰਡ ਵਾਂਗੂ ਝਾਕਦਾ ਉਹ।
ਹਾਂ ਤੇ ਬਾਕੀ ਕੋਲਮ ਲਾ ਕੇ ਇੰਸਟਾ ਆਈਡੀ ਦੱਸਿਓ ਸਾਹਿਬ ਦੀ।
ਭੁੱਲਰ ਇਲੈਕਟ੍ਰੋਨਿਕ ਤੇ ਪੀਬੀ 76 ਤੇ ਪੀਬੀ ਪੀਬੀ 76 ਵਾਲੇ।
ਭੁੱਲਰ ਇਲੈਕਟ੍ਰੋਨਿਕ ਪੀਬੀ 76 ਪੀਬੀ 76 ਵਾਲੇ ਤੁਸੀਂ ਸਰਚ
ਬੀਬੀ 76 ਵਾਲੇ
ਹਾਂ
ਕਰਕੇ
75 ਵਾਲੇ ਆ
ਮੇਨ ਉਹ ਵੇਖ ਸਕਦੇ ਤੁਸੀਂ
ਚੈੱਕ ਕਰ ਸਕਦੇ ਤੁਸੀਂ ਆਪ ਦਾ ਵੀ ਕੋਈ ਵੀ ਕਸਟਮ ਕਰਾ ਸਕਦੇ ਹੋ। ਬਾਕੀ ਇਹਦਾ JBL ਹੋ ਗਿਆ ਵੀਡੀਓ ਨਹੀਂ ਆਪਦੇ ਬੂਫਰ ਵੀ ਬਣਾਉਂਦੇ ਆ।
ਆਵੇ ਆਵੇ ਯਾਰ ਇੱਧਰ ਆਵੇ ਆ ਬੋਰਡ ਵਿਖਾ ਹਾਂ ਇੱਧਰ ਤੱਤਾ ਜਿਹਾ ਕਰਕੇ ਆਵੇ।
ਆਹ ਇੱਧਰ ਵਿਖਾਉਣੇ ਬੋਰਡ ਆਹ ਵੇਖ ਸਕਦੇ ਤੁਸੀਂ। ਆਹ ਵੇਖੋ। ਸ਼ਾਹ ਜੀ ਇੱਕ ਆਪਦਾ ਨੰਬਰ ਦਿਓ ਸੱਚ।
ਨੰਬਰ ਵੀਰੇ ਹੈਗਾ ਵਾ 9944 93079 97800 9597
ਤੇ ਆਪਾਂ ਟਰੈਕਟਰ ਦੀ ਆਲ ਮੋਡੀਫਿਕੇਸ਼ਨ ਕਰਦੇ ਹਾਂ।
ਆਲ ਵੀਰੇ ਆਲ A to Z ਵੀਰੇ। ਲੱਕੜ ਦਾ ਕੰਮ ਵੀ ਇੱਥੇ ਹੁੰਦਾ ਵੀਰੇ ਵੈਲਡਿੰਗ ਦਾ ਕੰਮ ਵੀ ਇੱਥੇ ਹੁੰਦਾ ਵੀਰੇ ਪੇਂਟ ਦਾ ਵੀ ਸਾਰਾ ਕੰਮ A
ਹਾਂਜੀ।
ਤੇ ਰੰਦਾ ਵੀ ਇੱਥੇ ਵੱਜਦਾ ਵਾ ਠੀਕ
to Z ਵੀਰੇ ਇੱਥੇ ਹੁੰਦਾ ਵਾ
ਰੰਦਾ ਵੀ ਇੱਥੇ ਵੱਜਦਾ
ਆ ਤੇ ਉਹ ਮੇਖਾਂ ਮੂਖਾਂ ਸਾਰਾ ਕੋਈ ਇੱਥੇ ਡਿਜ਼ਾਈਨ ਸਾਰਾ ਕੁਝ ਮੈਂ ਕਿਹਾ ਲਹਿਰਾਂ ਬਹਿਰਾਂ ਇੱਥੇ ਨਿਕਲਦੀਆਂ ਵਾ ਸਾਰੀਆਂ ਆ ਕੇ
ਕਿਉਂਕਿ ਕੰਮ ਇਹ ਇੱਕ ਸਾਲ ਦੀ ਇਹਦੀ ਗਾਰੰਟੀ ਆ ਆਪਣੀ ਵਾਟਰ ਪ੍ਰੂਫ ਆ ਸੈੱਟ ਆਪਣਾ
ਹਾਂ
ਠੀਕ ਹੈ ਜੀ।
ਕਿ ਪਾਣੀ ਪੂਣੀ ਦਾ ਕੋਈ ਦਿੱਕਤ ਨਹੀਂ ਜੋ ਮਰਜ਼ੀ
ਵੀ
ਤੇ ਜਿਹੜਾ ਬੰਦਾ
ਵੇਖ ਲਓ
ਪਾਣੀ ਤੋਂ ਕੋਈ ਪ੍ਰੋਬਲਮ ਨਾ ਆਊਗੀ
ਭੁੱਖਾ ਹੋਵੇ ਉਹਨੂੰ ਰਜਾਇਆ
ਕੋਈ ਪ੍ਰੋਬਲਮ
ਇਹਨੂੰ।
ਵੀ ਜਾਂਦਾ ਇੱਥੇ ਠੀਕ ਆ ਨਾ
ਬਾਕੀ ਆਪਾਂ ਆਪਦੇ ਸਬ ਉੱਪਰ ਲਾਉਣੇ ਆ ਕੰਪਨੀ ਨੇ ਜੋ ਡਿਮਾਂਡ ਜੇ ਕੰਪਨੀ ਦੀ ਗਾਹਕ ਕਰਦਾ ਵਾ ਤੇ ਕੰਪਨੀ ਦੀ ਲਾ ਦਿੰਦੇ ਆ ਤੇ ਮ- ਹਾਂ ਉਹਨਾਂ ਕੋਲ ਮਿੱਠਾ ਹੋ ਜਾਂਦਾ
ਜਿਵੇਂ ਦਾ ਗੁੜ ਪਾਉਂਗੇ ਉਵੇਂ ਮਿੱਠਾ ਹੀ ਆ ਕੁੱਲ ਮਿਲਾ ਕੇ।
ਹਾਂ ਬਾਕੀ ਸ਼ਾਹ ਜੀ ਆਪਦੀਆਂ ਵੀ ਬੇਸਾਂ ਤੁਸੀਂ ਆਪਦੀਆਂ ਵੀ ਤਿਆਰ ਕਰਦੇ ਆ ਨਾ।
ਆਪਦੀ ਵੀਰੇ ਕਰਦੇ ਆ A to Z ਵੀਰੇ
ਹਾਂ ਕੰਮ ਤਾਂ ਉਧਰ ਜ਼ਿਆਦਾ ਮੇਨ ਤਾਂ ਉਹ ਸਾਰਾ
ਤੇ ਜਿਹੜੇ ਐਂਪ ਬੂਫਰ ਵੀ ਆਪਦੇ ਤੁਸੀਂ ਤਿਆਰ ਕਰਕੇ
ਸਾਰਾ ਕੁਝ ਵੀਰੇ ਆਪਾਂ ਬਾਜ਼ਾਰੀ ਕੋਈ ਸਮਾਨ ਨਹੀਂ ਵਰਤਦੇ। ਇਹ ਤਾਂ ਗਾਹਕ ਦੀ ਡਿਮਾਂਡ ਤੇ ਆਪਾਂ ਕੰਪਨੀ ਦੇ ਬੂਫਰ ਲਾ ਦਿੰਦੇ ਆ ਜਿਹੜੇ ਵਿੱਚ ਐਂਪਲੀਫਾਇਰ ਦੇ ਰਨ ਕਰਦੇ ਪਏ ਨੂੰ ਉਹ ਆਪਣੇ ਆਪ ਦੇ ਤਿਆਰ ਕੀਤੇ ਆ
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਉਹ ਆਪਦੇ ਰਨ ਕੀਤੇ
ਤੇ ਡੈਕ ਤਾਂ ਵਿਖਾ ਜਿਹੜਾ ਗੁਰੂਆ ਕਿਸਮਤ ਪੁੜੀ ਵਾਂਗੂ ਨਿੱਕਾ ਜਿਹਾ ਹੀ ਆਵੇ ਉਹ ਤਾਂ ਵਿਖਾ
ਆ ਜਾਓ।
ਹਾਂ।
ਬਾਕੀ ਤਾਂ ਉਹ ਤੁਹਾਨੂੰ ਬਾਕੀ ਤਾਂ ਅਹ,
ਉਹ ਚੀਜ਼ ਤਾਂ ਵੇਖਣ ਵਾਲੀ ਆ ਤੇ
ਕਿਸਮਤ ਦੀ ਪੁੜੀ ਵਾਂਗੂ। ਜਿਵੇਂ ਲੋਕੀ
ਬਸ ਐਡਾ ਕੀ ਆ।
ਨਿੱਕਾ ਜਿਹਾ ਹੀ ਆ।
ਵੱਡੇ ਵੱਡੇ ਜਿੱਥੇ ਪਲੇਅਰ ਲੱਗਦੇ ਆ ਉੱਥੇ ਆ ਇਹ ਏਡਾ ਕੀ ਆ। ਜਗ੍ਹਾ ਬਹੁਤ ਘੱਟ ਘੇਰਦਾ ਤੰਗੀ ਕੋਈ ਨਹੀਂ ਇਹਦੀ ਬਹਿਣ ਬੂਹਣ ਵਾਲੇ ਨੂੰ ਵੀ। ਜਿਹਨੇ ਮਰਗਾੜ ਤੇ ਬਹਿਣਾ ਉਹਨਾਂ ਬਹਿਣਾ ਵੀ ਸੌਖਾ ਵਾ।
ਨਹੀਂ ਤਾਂ ਗੁਰੂਆ ਇਹਦਾ ਇਹਦਾ ਅੱਧੀਆਂ ਜੀਨਾਂ ਹੀ ਪਾੜ ਦਿੰਦਾ ਹੁੰਦਾ ਵਿੱਚ ਆਣ
ਸੋ ਬਾਕੀ ਕੁੱਲ ਮਿਲਾ ਕੇ ਆ ਵੀਰ ਨੇ ਆਪਣੇ ਹੋਟਲ
ਹਾਂ ਆੜ ਅੜ ਕੇ
ਸਭ ਇੰਜੀਨੀਅਰ ਉਹ ਛਤਰੀਆਂ ਦਾ
ਆਇਆ ਸੀ। ਇਹ ਤਾਂ ਵੀਰ ਨੂੰ ਜਾਣਦੇ ਆ ਵੀਰ ਸਾ ਇਹਦਾ ਘੱਟ ਸਹਿਯੋਗ ਇਹ ਤਾਂ ਬੈਠੇ ਜੀ ਆ ਸੱਚ।
ਇਹ ਟਾਇਰਾਂ ਦਾ ਕੰਮ ਕਰਦੇ ਨੇ ਇਹ ਟਰੈਕਟਰ ਬਣ ਜਾਂਦੇ
ਇਹ ਟਾਇਰਾਂ ਦਾ ਚੱਲ ਤਾਂ ਬਈ ਫਿਰ ਤੇਰਾ ਫਰਜ਼ ਸੀ ਬਹਿਣਾ ਪਰ ਫਿਰ ਵੀ ਹੱਥ ਲਾਇਆ।
ਉਂਝ ਨਿਗਾਹ ਦਾ ਟਰੈਕਟਰ ਦੀ ਬਾਈ ਨੇ ਰੱਖੀ ਆ। ਨਿਗਾਹ ਤਾਂ।
ਹਾਂ।
ਬਾਈ ਨੇ ਰੱਖੀ ਆ ਬਾਈ ਨੇ ਹੱਥ ਇਹਨੇ ਐਂਗਰੀ ਵਰਡ
ਆ ਵੀਰ ਦਾ ਵੀ ਬਹੁਤ ਯੋਗਦਾਨ ਰਿਹਾ ਵਿੱਚ ਇਹ ਨਾਲ ਆਏ ਨੇ। ਆ ਮੁੰਡਿਆਂ ਦਾ ਬਹੁਤ ਯੋਗਦਾਨ ਰਿਹਾ। ਇਲੈਕਟ੍ਰੋਨ ਆ ਬੰਦੇ ਦਾ ਇਲੈਕਟ੍ਰੋਨਿਕ ਦਾ ਕੰਮ ਆ।
ਬੰਦੇ ਦਾ ਵਾ।
ਸਭ ਤੋਂ ਜ਼ਿਆਦਾ ਯੋਗਦਾਨ ਇਹ ਬੰਦਿਆਂ ਦਾ
ਆ ਬੰਦਾ ਵੀ ਵਿਖਾ ਦੇ ਆ ਜਿਹੜਾ ਹੁਣ ਗੇੜਾ ਦੇ ਗਿਆ ਬਾਜ਼ਾਰ
ਹਾਂ ਆ ਆ ਬੰਦਾ ਵੀ ਨਾਈਸ ਇਹਦੇ ਵੀ ਸਾਰਿਆਂ ਦਾ ਯੋਗਦਾਨ ਸੀ।
ਹਾਂਜੀ ਵੇਖ ਸਕਦੇ ਤੁਸੀਂ ਸੈਟਅਪ ਆਪਣਾ।
ਬਹੁਤ ਸੋਹਣਾ ਲੱਗਣ ਦਿਆ ਆ
ਤੇ ਚਾਰ ਦਾ ਟਰਾਲਾ ਜੇ ਪਹਿਲਾਂ ਇੱਥੇ ਲਿਆਂਦਾ। ਜਿਹੜੇ ਬੰਦੇ ਵੀਰ ਹੋਣੀ ਕਹਿੰਦੇ ਸੀ ਕਿ ਇਹ ਸਿਸਟਮ ਲਵਾ ਕੇ ਬਾਈ ਕੰਮ ਖੇਤੀ ਨਹੀਂ ਹੋਣੀ ਬਾਅਦ ਚ ਕੰਮ ਨਹੀਂ ਹੋਣਾ। ਨਹੀਂ ਆਪਾਂ ਪਹਿਲਾਂ ਹੀ ਧਿਆਨ ਚ ਰੱਖ ਕੇ ਚੀਜ਼ਾਂ ਆਪਦੀਆਂ ਸਾਰੀਆਂ ਤਿਆਰ ਕੀਤੀਆਂ ਵੀ ਖੇਤੀ 'ਚ ਵੀ ਕੋਈ ਤੰਗੀ ਨਾ ਆਵੇ ਆਪਾਂ ਨੂੰ ਤੇ ਚਲਾਉਣ 'ਚ ਵੀ ਕੋਈ ਦਿੱਕਤ ਨਾ ਆਵੇ। ਹਾਂਜੀ ਸ਼ਾਹ ਜੀ ਗੇਟ ਖੋਲ ਦਈਏ ਗੇਟ ਖੋਲ ਤੇਲ ਪਵਾ ਲਿਓ ਤੁਸੀਂ ਆਪਦੇ ਆਪ 'ਚ।
ਆਪਦੇ ਚ ਪਵਾ ਲਿਓ ਪਵਾ ਲਿਓ ਤੇਲ
ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਚੈਨਲ ਸਬਸਕ੍ਰਾਈਬ ਸ਼ੇਅਰ ਕਰਨਾ ਲਵ you ਅੰਨੇ ਬਾਜੀ।
Thank you.